ਕਿਸਾਨ ਵੀਰੋ ਸਤ ਸ੍ਰੀਕਾਲ ਸਵਾਗਤ ਹੈ ਤੁਹਾਡਾ ਸੁਖਰਾਜ ਡੇਰੀ ਫਾਰਮਿੰਗ ਦੇ ਵਿੱਚ ਕਿਸਾਨ ਵੀਰੋ ਅੱਜ ਦੀ ਵੀਡੀਓ ਪਿੰਡ ਸ਼੍ਰੀਆਲਾ ਸ਼੍ਰੀਆਲਾ ਬਰਾੜ ਪਿੰਡ ਦਾ ਨਾਂ ਹੈ ਦੋਸਤੋ ਤੇ ਜ਼ਿਲ੍ਹਾ ਫਿਰੋਜ਼ਪੁਰ ਦਾ ਪਿੰਡ ਆ ਇਹ ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਵਪਾਰ ਲਾਈਨ ਦਾ ਕੰਮ ਆ ਤੇ ਸਦਾ ਹੀ ਪਸ਼ੂ ਤਕਰੀਬ ਨਾਲ ਆਉਂਦੇ ਜਾਂਦੇ ਰਹਿੰਦੇ ਆ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਪੰਜ ਪਸ਼ੂ ਵਿਖਾਉਣੇ ਆ ਜਿਨ੍ਹਾਂ ਦੇ ਵਿੱਚ ਇੱਕ ਸਾਹਮਣੇ ਤੁਸੀਂ ਜਰਸੀ ਵੈੜ ਦੇਖ ਰਹੇ ਹੋ ਇਹ ਟੋਕੜਾ ਇੱਕ ਐਚ ਐਫ ਕ੍ਰਾਸ ਟੋਕੜਾ ਇੱਕ ਦੋਸਤੋ ਜਿਹੜੀ ਪਰਲੇ ਪਾਸੇ ਖੜੀ ਆ ਇਹ ਤਾਜੀ ਸੂਈ ਆ ਇਹ ਵੀ ਐਚ ਐਫ ਕ੍ਰਾਸ ਆ ਤੇ ਇੱਕ ਗੱਬਣ ਐਚ ਐਫ ਕ੍ਰਾਸ ਆ ਦੋਸਤੋ ਉਹ ਸਾਹਮਣੇ ਖੜੀ ਆ ਤੇ ਇਸ ਤੋਂ ਇਲਾਵਾ ਇੱਕ ਅਸਰ ਗੱਬਣ ਵੈੜ ਆ ਦੋ ਦੰਦ ਮੂੰਹ ਸਾਰੀ ਡਿਟੇਲ ਆਪਾਂ ਬਾਈ ਜਿਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਕਰ ਸਕੋ ਸੋ ਦੋਸਤੋ ਲੈਨੇ ਆ ਡਿਟੇਲ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ ਆਓ ਜੀ ਬਾਈ ਹਾਂਜੀ ਬਾਈ ਜੀ ਸਤਿ ਸ੍ਰੀ ਅਕਾਲ ਬਾਈ ਜੀ ਆਪਣਾ ਨਾਮ ਦੱਸਿਓ ਜੀ ਨਾਮ ਹਰਮਨ ਸਿੰਘ ਪਿੰਡ ਸ਼ਰੀਆਂ ਵਾਲਾ ਬਰਾਡ ਜ਼ਿਲ੍ਹਾ ਫਿਰੋਜ਼ਪੁਰੇ ਵਾਹ ਜੀ ਵਾਹ ਤੇ ਬਾਈ ਜੀ ਆਪਣਾ ਮੋਬਾਈਲ ਨੰਬਰ ਬੋਲ ਦਿਓ ਮੋਬਾਈਲ ਨੰਬਰ ਹੈਗਾ 8427175210 ਜੀ 84271 75210 ਜੀ 75210 ਹਾਂਜੀ ਅੱਜ ਆਪਣੇ ਕੋਲੇ ਬਾਈ ਕਿੰਨੇ ਪਸ਼ੂ ਸੇਲ ਆ ਦੋ ਤੋਕੜਾ ਵਿਹੜਾ ਇੱਕ ਤਾਜੀ ਵਿਹੜਾ ਇੱਕ ਗੱਭਣ ਇੱਕ ਸਰ ਗੱਭਣ ਹੈ ਆਪਣਾ ਵਪਾਰ ਲੈਣ ਦਾ ਕੰਮ ਹੈ ਜੀ ਵਪਾਰ ਲੈਣ ਦਾ ਕੰਮ ਹੈ ਆਪਾਂ ਨੂੰ ਤਕਰੀਬਨ ਹੀ ਪਸ਼ੂ ਆਉਂਦੇ ਜਾਂਦੇ ਰਹਿੰਦੇ ਨੇ ਠੀਕ ਹੈ ਜੀ ਇਹ ਜਰਸੀ ਵਿਹੜਾ ਬਾਈ ਜੀ ਇਹ ਕਿਸ ਵੇਗਾ ਦੱਸੋ ਇਹਦੇ ਬਾਰੇ ਜਾਣਕਾਰੀ ਦਿਓ ਇਹ ਜਰਸੀ ਵਿਹੜਾ ਥਲੇ 6 ਕਿਲੋ ਦੁੱਧ ਆਈ ਦੋਨਾਂ ਵੇਲਿਆਂ ਦਾ ਦੋਨਾਂ ਵੇਲਿਆਂ ਦਾ ਜੀ ਠੀਕ ਹੈ ਜੀ ਟੀਕਾ ਮਾਲਕਾਂ ਨੇ ਦੱਸਿਆ ਭਰਾਇਆ ਹੋਇਆ ਪਰ ਆਪਾਂ ਖਾਲੀ ਕਰਕੇ ਲਈ ਖਾਲੀ ਕਰਕੇ ਦੇ ਦੇਾਂਗੇ ਠੀਕ ਆ ਮਾਲਕਾਂ ਨੇ ਕਿਹਾ ਵੀ ਭਰਾਇਆ ਪਰ ਤੁਸੀਂ ਖਾਲੀ ਕਰਕੇ ਲਈਏ ਤੇ ਖਾਲੀ ਕਰਕੇ ਦਿਓਗੇ ਕਿੰਨਾ ਚਿਰ ਦੱਸਿਆ ਵੀ ਭਰ ਠੀਕ ਆ ਭਾਈ ਤੇ 6 ਕਿਲੋ ਦੁੱਧ ਦੋਵਾਂ ਵੇਲਿਆਂ ਦਾ ਦੋਵਾਂ ਵੇਲੇ ਠੰਡੀ ਸੀ ਖੁਸ਼ ਖੁਸ਼ ਹੋ ਕੇ ਮਿਲਦੀ ਜਾਵਾਂ ਖੁਸ਼ ਹੋ ਗਈ ਖੁਸ਼ ਹੋ ਲਓ ਵੀ ਮਿੱਤਰੋ ਮੂੰ ਮੱਥਾ ਤੁਹਾਨੂੰ ਦਿਖਾ ਦਿੰਨੇ ਆ ਪਿਓਰ ਜਰਸੀ 'ਚ ਪੈਂਦੀ ਆ ਦੇਖ ਸਕਦੇ ਹੋ ਤੁਸੀਂ ਥਾਣ ਹਵਾ ਨਾ ਬਿਲਕੁਲ ਸਾਫ਼ ਆ ਦੋਸਤੋ ਤੁਹਾਨੂੰ ਜਮਾ ਨੇੜੇ ਉਹ ਵਿਖਾ ਦਿੰਨੇ ਆ ਚੁਆਈ ਚੁਆਈ ਦੀ ਬਹੁਤ ਵਧੀਆ ਚੁਆਈ ਦੀ ਬਾਈ ਕਹਿੰਦਾ ਬਹੁਤ ਸਾਫ਼ ਆ ਸੋਹਣਾ ਥਣ ਲੱਗਿਆ ਮੁਠੀ ਦੀ ਚੁਆਈ ਵਾਲਾ ਤੇ ਵਿਰਲ ਵੀ ਠੀਕ ਆ ਦੋਨਾਂ ਪਾਸਿਆਂ ਤੋਂ ਤੁਹਾਨੂੰ ਜੱਜਮੈਂਟ ਹਵਾਨੇ ਦੀ ਕਰਾ ਦੇਾਂਗੇ ਉਸ ਤੋਂ ਬਾਅਦ ਇਹ ਤੁਹਾਨੂੰ ਤੋੜ ਕੇ ਵੀ ਦਿਖਾ ਦੇਾਂਗੇ ਦੋਸਤੋ ਤੋੜ ਦਿਆਂ ਤੋਂ ਤੁਸੀਂ ਹਵਾਨੇ ਦੀ ਸਾਰੀ ਜੱਜਮੈਂਟ ਕਰ ਲਿਓ ਬਹੁਤ ਸਾਫ਼ ਥਣ ਲੱਗਿਆ ਹੈ ਦੋਸਤੋ ਦੇਖ ਸਕਦੇ ਹੋ ਤੁਸੀਂ ਪੈਠਪੜਾ ਤੁਸੀਂ ਦੇਖ ਸਕਦੇ ਹੋ ਰੀਡ ਦੀ ਹੱਡੀ ਬਿਲਕੁਲ ਗਾਜ ਵਰਗੀ ਸਿੱਧੀ ਹੈ ਦੋਸਤੋ ਤੋੜ ਕੇ ਤੁਹਾਨੂੰ ਦਿਖਾ ਦੇਣੇ ਚਲੋ ਜੀ ਲਓ ਜੀ ਮਿੱਤਰੋ ਜਰਸੀ ਆ ਕੱਦ ਕਾਠ ਦਰਮਿਆਨਾ ਨਾ ਜਿਆਦੇ ਵੱਡੀ ਆ ਤੇ ਨਾ ਹੀ ਜਿਆਦੇ ਛੋਟੀ ਆ ਬਾਈ ਕੋਲੇ ਜਾਇਜ਼ ਮੁੱਲ ਦੇ ਪਸ਼ੂ ਹੁੰਦੇ ਆ ਸਦਾ ਹੀ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ ਇਹ ਹਵਾਨਾ ਬਿਲਕੁਲ ਦੋਸਤੋ ਸਾਫ ਆ ਤੇ ਬਾਈ ਜੀ ਕੀ ਮੁੱਲ ਕਰਾਂਗੇ ਇਹਦਾ ਆਪਾਂ ਮੁੱਲ ਕਰਨ ਨੂੰ 20 ਹਜ਼ਾਰ ਕਰਦੇ 16 ਹਜ਼ਾਰ ਦੀ ਹਾਂ ਤੇ ਨਾਲ ਦੇਣੀ ਹੈ ਬੱਚੀ ਵਾਹ ਬਈ ਵਾਹ ਲਓ ਵੀ 16 ਹਜ਼ਾਰ ਦੀ ਹਾਂ ਨਾ ਹੈ ਮੁੱਲ 20 ਹਜ਼ਾਰ ਬਣਦਾ ਮਾਨ ਤਾਨ ਵੀ ਇਹਦੇ ਵਿੱਚੋਂ ਤੁਹਾਡਾ ਜ਼ਰੂਰ ਕੀਤਾ ਜਾਊਗਾ ਇਸ ਤੋਂ ਅੱਗੇ ਬਾਈ ਜੀ ਜਿਹੜੀ ਕ੍ਰੋਸ ਵਾਇਰਡ ਆ ਇਹਦੇ ਬਾਰੇ ਦੱਸਿਓ ਇੱਕ ਨਵਾਂ ਸੂਆ ਹੈ ਇਹ ਤਾਜੀ ਸੂਈ ਆ ਜੀ ਠੀਕ ਹੈ ਜੀ ਪਹਿਲੀ ਸੂਆ ਮੂੰਹ ਤੋਂ 4 ਦਿਨ ਦੀ ਬੱਚੀ ਹੈ ਮੂੰਹ 4 ਦਿਨ ਦਾ ਹਾਂ ਜੀ ਬੱਚਾ ਦਿੱਤਾ ਹੈ 4 ਦਿਨਾਂ ਦੇ ਨਾਲ ਸੂਆ ਆਈ ਬੱਚੀ ਦਾ ਆਹ ਬੱਚਾ ਹੈ ਇਹਦਾ ਹਾਂ ਜੀ ਬੱਚਾ ਬਾਈ ਜੀ ਬੱਚਾ ਇਹ ਬੱਚਾ ਚਾਰ ਲਓ ਵੀ 4 ਦਿਨ ਸੂਈ ਨੂੰ ਹੋਇਆ ਆਹ ਬੱਚਾ ਤੇ 9 ਕਿਲੋ ਬੋਲਾ ਹਾਜ਼ਰ ਹੈ ਬ ਠੀਕ ਹੈ ਜੀ ਠੰਡੀ ਸੀਰ ਬਹੁਤ ਹੈ ਚਾਰ ਦਿਨ ਹੋਏ ਸੂਈ ਨੂੰ ਚਾਰ ਦਿਨ ਹੋ ਗਏ ਸੂਈ ਤੇ ਪਹਿਲਾ ਸੂ ਹੈ ਪਹਿਲਾ ਸੂ ਹੈ ਵਾਹ ਬਾਈ ਵਾਹ ਕੀ ਬਾਤ ਹੈ ਜੀ ਲੋ ਵੀ ਸਜਣੋ ਥਣ ਹਵਾਨਾ ਤੁਹਾਨੂੰ ਨੇੜੇ ਹੋ ਕੇ ਦਿਖਾ ਦਿੰਨੇ ਆ ਸੋਹਣਾ ਥਣ ਲੱਗਿਆ ਕਰਮਾ ਵਾਲੀ ਨੂੰ ਦੇਖ ਸਕਦੇ ਹੋ ਤੁਸੀਂ ਵਿੱਥ ਵੀ ਚੰਗੀ ਆ ਤੇ ਸਹਿਜ ਵੀ ਚੰਗਾ ਸਾਰੀ ਜੱਜਮੈਂਟ ਤੁਹਾਨੂੰ ਤੁਰਦਿਆਂ ਤੋਂ ਆ ਜਾਣੀ ਆ ਤੇ ਬਾਕੀ ਹਵਾਨਾ ਦੋਸਤੋ ਫੁੱਟਬਾਲ ਵਾਂਗੂ ਗੋਲ ਪਿਆ ਦੂਜੇ ਪਾਸੇ ਤੋਂ ਬਿਲਕੁਲ ਸੇਮ ਸਹਿਜ ਥਣਾਂ ਦਾ ਦੇਖ ਸਕਦੇ ਹੋ ਤੁਸੀਂ ਵਿਰਲ ਵੀ ਸੇਮ ਆ ਤੇ ਥਣਾਂ ਦੀ ਲੰਬਾਈ ਵੀ ਸੇਮ ਆ ਲਓ ਵੀ ਤੋੜ ਕੇ ਤੁਹਾਨੂੰ ਜਰੂਰ ਦਿਖਾਵਾਂਗੇ ਪਹਿਲਾ ਸੂਆ ਵੜ ਥੱਲੋਂ ਸਾਫ ਸੁਥਰੀ ਆ ਤੇ ਕ੍ਰੋਸ ਆਂਗ 'ਚ ਪੈਂਦੀ ਆ ਕੀ ਬਾਤ ਆ ਦੇਖ ਸਕਦੇ ਹੋ ਸਾਫ ਸੁਥਰੀ ਆ ਕੋਨੀਆਂ ਦੋਸਤੋ ਤੇ ਕ੍ਰੋਸ ਐਚ ਐਫ 'ਚ ਪੈਂਦੀ ਆ ਹਾਂਜੀ ਭਾਈ ਜੀ ਇਹਦਾ ਕੀ ਮੁੱਲ ਕਰਾਂਗੇ ਆਪਾਂ ਮੁੱਲ ਕਰਨ ਨੂੰ 50 ਕਰਾ ਲੈ 55 ਕਰਾ 45 ਹਜ਼ਾਰ ਦੀ ਬੱਛੀ ਦੇ ਦਾਂਗੇ ਹਾਂ ਨਾ 45 ਹਜ਼ਾਰ ਦੀ ਹਾਂ ਨਾ 50 ਹਜ਼ਾਰ ਮੁੱਲ ਆ ਮੁੱਲ 50 ਹਜ਼ਾਰ ਹੈ ਠੀਕ ਹੈ ਜੀ ਇਸ ਤੋਂ ਅੱਗੇ ਭਾਈ ਜੀ ਇੱਕ ਕ੍ਰੋਸ ਗਾਂ ਹੋਰ ਆ ਇਹਦੇ ਬਾਰੇ ਦੱਸਿਓ ਜੀ ਇੱਕ ਕ੍ਰੋਸ ਹੈ ਜਫਸੀ ਦੇ ਐਫਐਸ ਦਾ ਕ੍ਰੋਸ ਹੈ ਹਾਂਜੀ ਹਾਂਜੀ ਦੋਧੇ ਥਲੇ 7 ਕਿਲੋ ਤਿਆਰ ਆ ਇਹ ਦੋ ਟਾਈਮਾਂ ਦਾ ਹੈ ਟੋਕੜ ਆ ਇਹ ਟੋਕੜ ਆਈ ਇਹ ਵੀ ਇਹ ਮਾਲਕਾਂ ਨੇ ਕੋਈ ਟੀਕਾ ਨਹੀਂ ਭਰਿਆ ਦੱਸਿਆ ਜੀ ਖਾਲੀ ਹੈ ਇਹ ਖਾਲੀ ਦੱਸਿਆ ਵਾਹ ਜੀ ਵਾਹ ਜਿਹੜੀ ਗੱਲ ਸੱਚੀ ਆ ਉਹਦਾ ਕੋਈ ਬਿਲਕੁਲ ਤੇ ਕਿੰਨਾ ਕੁ ਚਿਰ ਹੋਇਆ ਕੁਈ ਨੂੰ ਯਾ ਚਾਰ ਪੰਜ ਮਹੀਨੇ ਹੋ ਗਏ ਹੋਣੇ ਚਾਰ ਪੰਜ ਮਹੀਨੇ ਹਾਂਜੀ ਸੇਵਾ ਹੈਨੀ ਸੀ ਬੰਦਿਆਂ ਦੀ ਜਿੱਥੋਂ ਲਈ ਆਪਾਂ ਅਨਟੈਲੀ ਸੀ ਲਓ ਵੀ ਮਿੱਤਰੋ ਦੇਖ ਸਕਦੇ ਹੋ ਇਹ ਕ੍ਰਾਸ ਅੰਗ ਚ ਇਹ ਵੀ ਪੈਂਦੀ ਆ ਤੇ ਕਿੰਮਾ ਸੁਹਾ ਦੱਸਿਆ ਬਾਈ ਸੁਹਾ ਦੂਜਾ ਹੀ ਦੂਜਾ ਸੁਹਾ ਮਿਲਕ ਵੈਨ ਲਾ ਸਰਗੀ ਮੋਟੀ ਆ ਤੁਹਾਨੂੰ ਨੇੜੇ ਕਰਕੇ ਦਿਖਾਉਣੇ ਆ ਦੋਸਤੋ ਦੇਖ ਸਕਦੇ ਹੋ ਬਹੁਤ ਮੋਟੀ ਲਾ ਸਰਗੀ ਆ ਥਣ ਚੰਗਾ ਲੱਗਿਆ ਵਿਰਲਾ ਸੋਹਣਾ ਮੁਠੀ ਦੀ ਜੁਵਾਈ ਵਾਲਾ ਥਣ ਤੋਂ ਥਣ ਦਾ ਸੈਜ ਗੈਬ ਸੋਹਣਾ ਇਹ ਆਪਾਂ ਦੋਸਤੋ ਤੋੜ ਕੇ ਨਹੀਂ ਦਿਖਾਉਂਦੇ ਕਿਉਂਕਿ ਵੀਡੀਓ ਲੰਮੀ ਨਾ ਹੋ ਜਾਏ ਹਵਾਨਾ ਵੇਖ ਸਕਦੇ ਹੋ ਤੁਸੀਂ ਬਿਲਕੁਲ ਪਧਰਾ ਦੋਨਾਂ ਪਾਸਿਆਂ ਤੋਂ ਥਣਾ ਦਾ ਸੇਮ ਸਾਈਜ਼ ਆ ਮਿਲਕ ਵੇਨ ਦੋਸਤੋ ਇਧਰ ਵੀ ਬੰਬ ਕਾਢੀ ਆ ਬਹੁਤ ਮੋਟੀ ਆ ਦੇਖ ਸਕਦੇ ਹੋ ਤੁਸੀਂ ਥਣ ਹਵਾਨਾ ਬਾ ਕਮਾਲ ਆ ਬਹੁਤ ਪਧਰ ਹਵਾਨੇ ਦੀ ਆ ਤੇ ਥਣਾ ਦੀ ਵਿਥ ਚੰਗੀ ਆ ਤੇ ਸਾਈਜ਼ ਚੰਗਾ ਮੁਠੀ ਦੀ ਚਵਾਈ ਵਾਲਾ ਰੀਡ ਦੀ ਹੱਡੀ ਦੋਸਤੋ ਦੇਖ ਸਕਦੇ ਹੋ ਗਾਇ ਵਰਗੀ ਸਿੱਧੀ ਆ ਥੋੜੀ ਜਿਹੀ ਫਿੱਕੀ ਪੈਂਦੀ ਆ ਸਾਫ ਸੁਥਰੀ ਆ ਦੋਸਤੋ ਤੇ ਮੁੱਲ ਆਪਾਂ ਬਾਈ ਤੋਂ ਇਹਦਾ ਵੀ ਪੁੱਛ ਲੈਨੇ ਆ ਬਾਈ ਜੀ ਇਹਦਾ ਮੁੱਲ ਦੱਸਿਓ ਬਾਈ ਜੀ ਇਹਦਾ ਮੁੱਲ 25000 ਕਰਦੇ 20000 ਦੀ ਵੱਚੀ ਦੇ ਦਿੰਦੇ ਇਹਦਾ ਮੁੱਲ 25000 ਆ 20000 ਦੀ ਇਹ ਦੇ ਦੇਉਂਗੀ ਠੀਕ ਆ ਜੀ ਚੁਆਈ ਵੱਲੋਂ ਆਪਣੇ ਸਾਰੇ ਜਾਨਵਰ ਇੱਕ ਨੰਬਰ ਹੋਣ ਗਏ ਕੋਈ ਸਾਫ ਆ ਚੁਆਈ ਹੁੰਦੀ ਆ ਠੀਕ ਆ ਜੀ ਲਓ ਵੀ ਮਿੱਤਰੋ ਸਾਫ ਚੁਆਈ ਦੀ ਆ ਤੇ ਸਾਫ ਹੀ ਹਵਾਨਾ ਦੇਖ ਸਕਦੇ ਹੋ ਤੁਸੀਂ ਤੋਰ ਕੇ ਤਾਂ ਨਹੀਂ ਦਿਖਾਉਂਦੇ ਵੀ ਵੀਡੀਓ ਲੰਮੀ ਨਾ ਹੋ ਜੇ ਇਸ ਤੋਂ ਇਲਾਵਾ ਦੋਸਤੋ ਇੱਕ ਅਸਰ ਵਹਿੜਾ ਇਹਦੇ ਬਾਰੇ ਬਾਈ ਤੋਂ ਪੁੱਛਦੇ ਆਂ ਬਾਈ ਜੀ ਇਹਦੇ ਬਾਰੇ ਦੱਸਿਓ ਇਹ ਮੂੰਹ ਚੋ ਦੋ ਦੰਦ ਵੱੱਛੀ ਆਈ ਅੱਛਾ ਮੂੰਹ ਦੋ ਦਾਂਦਾ ਜੀ ਠੀਕ ਹੈ ਥੋੜੀ ਸਾਂਭ ਉਹ ਜੇ ਬੰਦੇ ਤੋਂ ਲਈ ਆਪਾਂ ਇਹ ਵੀ ਅਨਟੈਲੀ ਸੀ ਇਹ ਵੀ ਜਿਹਨੇ ਅਨਟੈਲੀ ਸੀਗਾ ਤੁਹਾਡਾ ਤੇ ਇਹਦੇ ਸੀਮਣ ਭਰਾਇਆ ਭਾਈ ਜੀ ਕਹਿੰਦੇ ਹਾਂ ਇਹਦੇ ਭਰਿਆ ਵੇ ਆਈ ਡਾਕਟਰ ਸਾਹਿਬ ਨਾਲ ਵੀ ਗੱਲ ਹੋਈ ਜਿੱਥੋਂ ਆਪਾਂ ਲਈ ਮਹੀਨੇ ਦਾ ਸੀਮਣ ਪ੍ਰੀਚਾ ਵੇ ਆ ਜੀ ਠੀਕ ਹੈ ਉਦੋਂ ਬਾਅਦ ਬੋਲੀ ਨਹੀਂ ਕੋਈ ਬੋਲੀ ਨਹੀਂ ਕੋਈ ਤਾਰ ਨਹੀਂ ਤੇ ਆਪਾਂ ਖਾਲੀ ਕਰਕੇ ਦੇ ਦਈਏ ਫਿਰ ਖਾਲੀ ਕਰਕੇ ਤੇ ਕੀ ਮੁੱਲ ਕਰਾਂਗੇ ਆਪਾਂ ਇਹਦਾ ਇਹਦਾ ਮੁੱਲ 18000 ਕਰਦੇ 14000 ਦੀ ਵੱਛੀ ਦੇ ਦਿਆਂਗੇ 14000 ਦੀ ਖਾਨਾ 18000 ਇਹਦਾ ਮੁੱਲ ਲਾ ਵੀ ਇਹ ਪਿਓਰ ਚ ਪੈਂਦੀ ਆ ਵੱਛੀ ਚੰਗੀ ਆ ਚੰਗਾ ਮੂੰਹ ਮੱਥਾ ਤੁਹਾਨੂੰ ਦਿਖਾ ਦਿੰਨੇ ਆ ਸੋਹਣੀ ਮਾਰਕਿੰਗ ਆ ਤੇ ਥਣ ਤੁਹਾਨੂੰ ਜਰੂਰ ਦਿਖਾਵਾਂਗੇ ਇਹ ਕਿਉਂਕਿ ਥਣਾ ਤੋਂ ਵੇਖ ਕੇ ਇਹ ਜਰੂਰ ਲੈਣੀ ਚਾਹੀਦੀ ਹੈ ਕੋਈ ਵੀ ਗਾਂ ਵਹਿੜ ਚਾਹੇ ਝੋਟੀ ਹੋਵੇ ਸੋਹਣਾ ਥਣ ਲੱਗਿਆ ਦੋਸਤੋ ਦੇਖ ਸਕਦੇ ਹੋ ਤੁਸੀਂ ਮੋਟਾ ਮੋਟਾ ਥਣ ਲੱਗਿਆ ਇਹ ਚੰਗਾ ਥਣ ਬਣਾਊਗੀ ਦੇਖ ਸਕਦੇ ਹੋ ਤੁਸੀਂ ਤੇ ਬਾਈ ਜੀ ਇਸ ਤੋਂ ਇਲਾਵਾ ਆਪਣੇ ਕੋਲ ਇੱਕ ਗੱਬਣਾ ਹਾਂ ਜੀ ਜੀ ਗੱਬੜ ਵੈੜਾ ਹੈ ਐਚ ਐਫ ਕ੍ਰਾਸ ਇਹਦੇ ਬਾਰੇ ਦੱਸਿਓ ਜੀ ਇਹ ਦਹਾਂ ਦੇ ਨਾਲ ਇਹ ਕੱਚੀ ਹੈ 10 ਦਾ ਰਹਿੰਦਾ ਸੁਣ ਚ ਠੀਕ ਆ ਜੀ ਮਾਰਕਾਂ ਦੇ ਮੁਤਾਬਕ 25 ਲੀਟਰ ਦੁੱਧ ਪਾਉਂਦੀ ਰਹੀ ਹੈ ਜੀ 25 ਲੀਟਰ ਕੱਢਿਆ ਆ ਇਹਨੇ ਕਨ ਮਾਂ ਸੂਆ ਬਾਈ ਸੁਣਾ ਹੈ ਸੂਆ ਤੀਜਾ ਸੂਆ ਸੁਣਾ ਜੀ ਇਸ ਟਾਈਮ ਇਹਨੇ ਦੋ ਸੂਏ ਸੂ ਚੁੱਕੀ ਆ ਦੋ ਸੂਏ ਸੂ ਚੱਕੀ ਆ ਠੀਕ ਆ ਬਾਈ ਤੇ ਦੇਖ ਸਕਦੇ ਹੋ ਕ੍ਰਾਸਾਂਗ ਚ ਪੈਂਦੀ ਆ ਬਹੁਤ ਕੱਦ ਕਾਠ ਵਾਲੀ ਆ ਤੇ ਮੂੰਹ ਬਾਈ ਜੀ ਉਰੇ ਨੂੰ ਕਰ ਦਿਓ ਮੜਾ ਲਓ ਵੀ ਦੇਖ ਸਕਦੇ ਹੋ ਦਰਸ਼ਨ ਕਰ ਲੋ ਕ੍ਰਾਸਾਂਗ ਚ ਆ ਭਵਾਨਾ ਨੇੜੇ ਹੋ ਕੇ ਤੁਹਾਨੂੰ ਦਿਖਾ ਦਿੰਨੇ ਆ ਦੋਸਤੋ ਸਾਫ ਸੁਥਰਾ ਦੋਨਾਂ ਪਾਸਿਆਂ ਤੋਂ ਤੁਹਾਨੂੰ ਹਵਾਨਾ ਦਿਖਾ ਦਿੰਨੇ ਆ ਸੋਹਣਾ ਥਣ ਲੱਗਿਆ ਦੋਸਤੋ ਮੁਠੀ ਦੀ ਚੁਵਾਈ ਵਾਲਾ ਥਣ ਤੋਂ ਥਣ ਦਾ ਸਾਈਜ਼ ਗਾਇਬ ਚੰਗਾ ਦੋਨਾਂ ਪਾਸਿਆਂ ਤੋਂ ਤੁਹਾਨੂੰ ਜਜਮੈਂਟ ਥਣਾਂ ਦੀ ਕਰਾਉਣੇ ਆ ਪਿਛਲੇ ਪਾਸੇੋਂ ਦੋਸਤੋ ਹਵਾਨਾ ਬਹੁਤ ਜ਼ਿਆਦਾ ਸਾਫ ਸੁਥਰਾ ਹੈ ਤੇ ਢਿੱਲਾ ਹੱਥ ਲਾ ਕੇ ਵਿਖਾ ਦਿਓ ਬਾਈ ਜੀ ਬਿਲਕੁਲ ਸੀਲ ਠੰਡੀਆਂ ਦੇਖ ਸਕਦੇ ਹੋ ਭਾਈ ਹੱਥ ਮਾਰ ਰਿਹਾ ਬਿਲਕੁਲ ਨਹੀਂ ਹਲਦੀ ਆਹ ਵਾਹ ਇਹ ਹਾਈ ਤੇ ਹੋਰ ਕਰ ਲਮੜੀ ਲਾਤੇ ਬੱਸ ਲਓ ਵੀ ਮਿੱਤਰੋ ਦੂਜੇ ਪਾਸੇ ਤੋਂ ਵੀ ਬਿਲਕੁਲ ਸੇਮ ਸਜਾਥਣਾ ਦਾ ਬਹੁਤ ਸਾਫ ਆ ਦੋਸਤੋ ਇਹ ਤੁਹਾਨੂੰ ਤੋੜ ਕੇ ਦਿਖਾ ਦਿੰਨੇ ਆ ਕਿਉਂਕਿ ਇਹ ਗੱਬਣ ਆ ਇਹਦੇ ਲੇਵੇ ਦਾ ਅੰਦਾਜ਼ਾ ਚੰਗੀ ਤਰ੍ਹਾਂ ਜੀ ਮਿਲਕਵੇਨ ਵੀ ਚੰਗੀ ਆ ਤੇ ਕਦ ਕਾਠ ਵਾਲੀ ਆ ਵੇੜ ਲਓ ਵੀ ਮਿੱਤਰੋ ਬਹੁਤ ਸਾਫ ਹਵਾਨਾ ਕਰਾ ਸੰਗ ਚ ਪੈਂਦੀ ਆ ਕਰਮਾਂ ਵਾਲੀ ਤੇ ਕਦ ਕਾਠ ਬਹੁਤ ਆ ਮੋੜ ਲਓ ਬਾਈ ਲਓ ਵੀ ਸੱਜਣੋ ਸਾਰੇ ਪਸ਼ੂ ਤੁਹਾਨੂੰ ਡਿਟੇਲ ਮੁਤਾਬਕ ਦੱਸਤੇ ਆ ਬਾਈ ਜੀ ਇਹਦਾ ਆਪਾਂ ਕੀ ਰੇਟ ਕਰਾਂਗੇ ਇਹਦਾ ਮੁੱਲ 75000 ਕਰਨੀ 70000 ਦੇ ਦੇਣਗੇ 70000 ਦੀ ਦੇ ਦੇਾਂਗੇ 75000 ਮੁੱਲ ਆ ਇਹ ਐਂ ਕੱਚੀ ਕੱਚੀ ਹੈ ਜੇ ਤਿਆਰ ਹੋ ਗਈ ਉਹ ਮੁੱਲ ਹੋ ਰਹੀ ਉਦੋਂ ਠੀਕ ਆ ਬਣਦਾ ਮੰਨਤਾ ਨਹੀਂ ਇਹਦੇ ਵਿੱਚੋਂ ਵੀ ਤੁਹਾਡਾ ਜ਼ਰੂਰ ਕੀਤਾ ਜਾਊਗਾ ਬਾਈ ਜੀ ਤੇ ਬਹੁਤ ਵਧੀਆ ਜਾਨਵਰ ਆ ਦੋਸਤੋ ਸਸਤੇ ਰੇਟਾਂ 'ਚ ਆ ਜਾ ਸਾਰੇ ਸਾਰੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਲਈ ਆ ਨੰਬਰ ਆਪਾਂ ਬਾਈ ਦਾ ਸਕਰੀਨ ਦੇ ਉੱਪਰਲੇ ਪਾਸੇ ਲਾ ਦੇਾਂਗੇ। ਇਸ ਨੰਬਰ ਤੇ ਤੁਸੀਂ ਬਾਈ ਜਹਰਾਣਾ ਸੰਪਰਕ ਕਰਕੇ ਸੌਦਾ ਕਰ ਲਿਓ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਤਾਂ ਸਾਡਾ ਦੋਸਤੋਂ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ ਹੈ। ਇਸ ਨੰਬਰ ਤੇ ਤੁਸੀਂ ਸਾਡਾ ਵੀਡੀਓ ਲਈ ਸੰਪਰਕ ਕਰ ਸਕਦੇ ਹੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਦੇ ਹੋ ਦੋਸਤੋਂ ਤੇ ਮਿਲਦੇ ਹਾਂ ਜਲਦੀ ਅਜਿਹੀ ਨਵੀਂ ਵੀਡੀਓ ਦੇ ਨਾਲ। ਵੀਡੀਓ ਦੇਖਣ ਲਈ ਦੋਸਤੋਂ ਸਾਰੇ ਵੀਰਾਂ ਦਾ ਬਹੁਤ-ਬਹੁਤ ਧੰਨਵਾਦ ਜੀ। ਧੰਨਵਾਦ।